ਤੇ ਇਹਦਾ ਦੋ ਹਜ਼ਾਰ ਸੋਲਾਂ ਦੇ ਆਸ-ਪਾਸ ਮੈਰਿਜ ਹੋਈ ਸੀ। ਇਹ ਬੰਦਾ ਸਾਈਕੋ ਟਾਈਪ ਸੀ, ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ। ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ, ਮਹਿਲਾ ਮੰਡਲ 'ਚ ਕੇਸ ਵੀ ਗਿਆ, ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਉਂਦਾ ਸੀ ਉਹਨਾਂ ਨੂੰ। ਤੇ ਦੋ ਹਜ਼ਾਰ ਵੀਹ 'ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ, ਮੇਰੀ ਮਦਰ ਇਕੱਲੇ ਹੀ, ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲੈ ਆਏ, ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋਲ ਨਹੀਂ ਰੋਜ਼ ਇਹਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ। ਇਹ ਦੋ ਹਜ਼ਾਰ ਵੀਹ ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨਾਂ ਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ, ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ। ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ, ਜਦੋਂ ਮੈਂ ਆਪਦੇ ਘਰੇ ਬੈਠੀ ਹਾਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ। ਪਰ ਸਾਨੂੰ ਨਹੀਂ ਪਤਾ ਕਿ ਇਹਨੇ ਸੱਚੀ ਇਹ ਕੰਮ ਕਰਨਾ। ਇਹ ਰਾਤ ਤਿੰਨ ਵਜੇ ਗਿਆ ਵਾ ਤੇ ਕੰਧ ਇਹਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ। ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲ੍ਹਣ ਆਈ ਆ, ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ, ਉਹ ਉੱਥੇ ਡਿੱਗ ਗਈ। ਬਟ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਦੇ ਹੀ ਮੰਜੇ ਤੇ ਤੇ ਉੱਠਣ ਹੀ ਲੱਗੇ ਤੇ ਉਹ- ਉਹਨਾਂ ਨੂੰ ਗੋਲੀ ਮਾਰਤੀ,
ਗੋਲੀ ਮਾਰੀ ਸੀ, ਜਿਸ ਤੋਂ ਬਾਅਦ ਇਸਨੇ ਹੁਣ ਜਿਹੜਾ ਵਾ ਅ, ਆਪਣੇ ਆਪਣੇ ਆਪ ਨੂੰ ਗੋਲੀ ਮਾਰ
ਮਦਰ ਨੂੰ ਵੀ ਗੋਲੀ ਮਾਰਤੀ। ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ।
ਇਹ ਕਿਹਦੇ ਜਿਹਦੇ ਘਰ ਹੈ, ਕਿਹਦਾ ਘਰ ਹੈ ਭੈਣ ਜੀ ਇਹ?
ਹਾਂਜੀ, ਇਹ ਖੁਦ ਦਾ ਘਰ ਹੀ ਇਹਦਾ, ਖੁਦ ਦਾ ਫਲੈਟ ਹੀ।
ਉਹਦਾ ਆਪਣਾ।
ਹਾਂਜੀ ਹਾਂਜੀ, ਗੁਰਪ੍ਰੀਤ ਦੇ ਖੁਦ ਦਾ ਫਲੈਟ ਹੀ। ਇਹ ਇੱਥੇ ਆ ਕੇ ਲੁੱਕ ਗਿਆ। ਇਹਨੂੰ ਸਵੇਰੇ ਫੋਨ ਵੀ ਅ, ਪੁਲਿਸ ਵਾਲਿਆਂ ਨੇ ਕੀਤਾ। ਮੇਰੇ ਹਸਬੰਡ ਵੀ ਪੁਲਿਸ 'ਚ ਆ ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰ ਦੇ ਕਹਿਣ ਤੇ ਕਿ ਤੂੰ ਸਰੈਂਡਰ ਕਰ ਦੇ। ਇਹਨੇ ਕਿਹਾ ਮੀਡੀਆ ਨੂੰ ਬੁਲਾਓ। ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਈਡ ਖੁਦ ਵੀ ਕਰ ਲਿਆ। ਹਾਂਜੀ ਹਾਂਜੀ।